ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਤੇ ਬਾਬਾ ਜੀ, ਤੁਸੀਂ ਹਰੇਕ ਸਾਲ ਲੈ ਕੇ ਆਉਂਦੇ ਹੋ ਜੀ ਬੱਸ?
ਹਰੇਕ ਸਾਲ ਬੱਸ ਲੈ ਕੇ ਆਈ ਦੀ ਆ ਤੇ ਸੰਗਤਾਂ ਦੀ ਮੰਗ ਆ ਵੀ ਗੁਰੂ ਘਰਾਂ ਦੀ ਯਾਤਰਾ ਕਰਾਈ ਜਾਵੇ, ਖਾਸ ਕਰਕੇ ਬੀਬੀਆਂ ਦੀ, ਤੇ ਕੋਈ ਵੀ ਹੋਵੇ, ਬੀਬੀ ਹੋਵੇ, ਆਦਮੀ ਹੋਵੇ, ਬੰਦਾ ਹੋਵੇ, ਸਿੰਘ ਹੋਵੇ, ਕੋਈ ਵੀ ਹੋਵੇ, ਤੇ ਆਪਾਂ ਕਿਸੇ ਨੂੰ ਨਾ ਨਹੀਂ ਕਰੀ ਦੀ।
ਠੀਕ ਆ ਬਾਬਾ ਜੀ। ਹਾਂਜੀ। ਠੀਕ ਹੈ।
ਸਾਰੀ ਸੰਗਤ ਆਉਂਦੀ ਆ ਬਹਿ ਕੇ ਵਿੱਚ ਤੇ ਅਸੀਂ ਯਾਤਰਾ ਕਰਾਉਂਦੇ ਆ।
ਠੀਕ ਆ ਬਾਬਾ ਜੀ।
ਤੇ ਅੱਜ ਵੀ ਅਸੀਂ ਸੰਗਤਾਂ ਦੀ ਕਈ ਚਿਰ ਤੋਂ ਮੰਗ ਸੀਗੀ ਵੀ ਸਾਨੂੰ ਯਾਤਰਾ ਕਰਾਈ ਜਾਵੇ, ਤੇ ਪਿੱਛੇ ਜੇ ਹਫ਼ਤਾ ਕੁ ਪਹਿਲਾਂ ਅਸੀਂ ਦੋ ਹਫ਼ਤੇ ਮੀਟਿੰਗ ਕੀਤੀ ਸੀ ਸੰਗਤਾਂ ਦੇ ਨਾਲ।
ਠੀਕ ਆ ਬਾਬਾ ਜੀ। ਠੀਕ ਆ। ਠੀਕ
ਸੰਗਤਾਂ ਦੀ ਇਹ ਮੰਗ ਸੀ ਕਿ ਵੀ ਅੱਗੋਂ ਦਰਸ਼ਨ ਕਰਾਓ। ਅਸੀਂ ਗੁਰੂ ਘਰਾਂ ਦੇ ਸੰਗਤਾਂ ਦੇ ਕਹਿਣ ਦੇ ਮੁਤਾਬਕ ਅਸੀਂ ਯਾਤਰਾ ਕਰਾਈ ਆ।
ਠੀਕ ਆ।
ਤੇ ਹੁਣ ਵੀ ਪਹਿਲਾਂ ਇੱਥੇ ਸ੍ਰੀ ਅਨੰਦਪੁਰ ਸਾਹਿਬ ਪਹੁੰਚੇ ਹਾਂ, ਉਸ ਤੋਂ ਬਾਅਦ ਅਸੀਂ ਚੱਲਾਂਗੇ ਕੀਰਤਪੁਰ ਸਾਹਿਬ, ਕੀਰਤਪੁਰ ਤੋਂ ਸਾਹਿਬ ਤੋਂ ਪਰਿਵਾਰ ਵਿਛੋੜਾ, ਪਰਿਵਾਰ ਵਿਛੋੜੇ ਤੋਂ ਬਾਅਦ ਭੱਠਾ ਸਾਹਿਬ, ਮੋਰਿੰਡਾ, ਕੋਤਵਾਲੀ ਸਾਹਿਬ ਗੁਰਦੁਆਰਾ ਸਾਹਿਬ, ਫਿਰ ਚਮਕੌਰ ਸਾਹਿਬ ਕੱਚੀ ਗੜੀ, ਤੇ ਉਸ ਤੋਂ ਬਾਅਦ ਮਾਛੀਵਾੜਾ ਸਾਹਿਬ ਜਿੱਥੇ ਟੈਂਟ ਦਾ ਸਰ੍ਹਾਣਾ ਲਾਇਆ ਸੀ, ਉੱਥੇ ਤਿੰਨ ਚਾਰ ਗੁਰਦੁਆਰਾ ਸਾਹਿਬ ਦੇਖਣੇ, ਗੁਰੂ ਘਰ ਦੇਖਣੇ ਵਾਲੇ ਆ।
ਹਾਂਜੀ। ਹਾਂਜੀ। ਹਾਂਜੀ।
ਉਹ ਸੰਗਤਾਂ ਨੂੰ ਅੱਜ ਦਰਸ਼ਨਾਂ ਦੀ ਪੂਰਾ ਦਿਨ ਅੱਜ ਦਰਸ਼ਨ ਕਰਾਵਾਂਗੇ ਸੰਗਤਾਂ ਨੂੰ।
ਤੇ ਬਾਕੀ ਤੁਸੀਂ ਵੀ ਪੂਰੇ ਬਲੌਗ ਦੇ ਨਾਲ ਜੁੜੇ ਰਹੋ।
ਤੇ
ਸਾਰੇ ਮੈਂਬਰ ਬਲੌਗ ਬਣ ਰਿਹਾ, ਪੂਰਾ ਬਲੌਗ ਦੇਖਿਓ, ਐਂਡ ਤੇ ਦੇਖਿਓ। ਰਾਤ ਦਾ ਬਾਬਾ ਜੀ ਕਿੰਨਾ ਕੁ ਟਾਈਮ ਹੋ ਜੂ ਆਪਾਂ ਨੂੰ ਐਂਡ ਬਲੌਗ ਐਂਡ ਕਰਦੇ ਕਰਦੇ?
ਦੇਖੋ ਜੀ, ਸੰਗਤਾਂ ਟਾਈਮ ਨਾਲ ਆਈ ਜਾਣ ਤੇ ਟਾਈਮ ਨਾਲ ਅਸੀਂ ਜਾਈ ਜਾਈ ਦੇਖੀ ਜਾਈਏ।
ਹਾਂਜੀ ਹਾਂਜੀ।
ਸੰਗਤਾਂ ਹੁਣ ਘੰਟੇ ਦਾ ਟਾਈਮ ਦਿੱਤਾ ਸੀਗਾ ਤੇ ਮੈਨੂੰ ਮੇਰਾ ਦੋ ਘੰਟੇ ਤਾਂ ਹੋ ਹੀ ਚੱਲੇ ਇੱਥੇ, ਤੇ ਇਸ ਕਰਕੇ ਸੰਗਤਾਂ ਦੇ ਥੋੜ੍ਹੀ ਜਿਹੀ ਦੇਰੀ ਆ, ਸਾਡੇ ਵੱਲੋਂ ਕੋਈ ਦੇਰੀ ਨਹੀਂ, ਸਾਰੀ ਤਾਂ ਤੁਰ ਪੈਣਾ ਜਦੋਂ ਆ ਗਈ ਸੰਗਤ।
ਹਾਂਜੀ। ਹੋ ਗਏ ਜੀ। ਹਾਂਜੀ ਹਾਂਜੀ। ਹੱਲੇ ਵੀ ਚਾਰ ਪੰਜ ਗੁਰਦੁਆਰਾ ਸਾਹਿਬ ਹੈਗੇ ਆ ਨਾ ਆਪਣੇ?
ਤੇ ਛੇ ਛੇ ਗੁਰਦੁਆਰਾ ਸਾਹਿਬ ਹੋਰ ਹੈਗੇ ਆ, ਇਹ ਸੱਤ ਗੁਰਦੁਆਰਾ ਸਾਹਿਬ ਸੀਗੇ, ਛੇ ਹੋਰ ਹੈਗੇ ਆ।
ਠੀਕ ਹੈ।
ਇਹ ਦੇਖ ਕੇ ਸੰਗਤਾਂ ਨੂੰ ਦਰਸ਼ਨ ਕਰਾ ਕੇ ਮੁੜ ਕੇ ਜਾਂਦੇ ਹੋਏ ਸ਼ਾਮ ਨੂੰ ਚਾਹ ਪਾਣੀ ਸੰਗਤ ਨੂੰ ਛਕਾ ਕੇ ਫੇਰ ਘਰੋਂ ਘਰੀ ਪਹੁੰਚਾਵਾਂਗੇ ਜਿੱਥੇ ਜਾਣਾ।
ਛੱਕ ਕੇ ਛਕਾ ਕੇ
ਇੰਨਾ ਹੋ ਕਹਿੰਦੇ ਹੋਏ ਦਾਸ ਸਰਜੀਤ ਸਿੰਘ ਖਾਲਿਸਤਾਨੀ, ਹਲਕਾ ਇੰਚਾਰਜ ਫਿਲੌਰ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਤੋਂ ਆ। ਅਸੀਂ ਅਸੀਂ ਜੋ ਵੀ ਸਾਨੂੰ ਜਿਹੜੇ ਸੰਗਤ ਦਾ ਤਿਲ ਫੁੱਲ ਜਿਹੜਾ ਜੋ ਵੀ ਆਉਂਦਾ, ਅਸੀਂ ਉਹ ਸੰਗਤਾਂ ਨੂੰ ਦਰਸ਼ਨ ਕਰਾ ਦਈਏ ਆ। ਤੇ ਹੁਣ ਵੀ ਇਹ ਲੈ ਕੇ ਆਏ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।